ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਆਪਾਂ ਜਿਹੜਾ ਇਹ ਅੱਜ vlog ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਮੈਂ ਸੋਚਿਆ ਹੈ ਕਿ ਥੋੜੇ ਦਿਨਾਂ ਤੋਂ ਰੈਗੂਲਰ ਹੀ vlog ਪਾਇਆ ਕਰਨੇ ਆ। ਤੇ ਆ ਗਏ ਜੀ।
ਹਾਂਜੀ।
ਹੂੰ ਹੁਣ ਮੈਂ ਸੋਚ ਲਿਆ ਰੈਗੂਲਰ vlog ਪਾਇਆ ਕਰਨੇ ਆ, ਕਿਉਂਕਿ ਬਹੁਤ ਸਾਰੇ ਵਿਊਅਰਸ ਦੇ ਜਿਹੜੇ ਕਮੈਂਟ ਆਉਂਦੇ ਹੁੰਦੇ ਸੀ ਕਿ ਤੁਸੀਂ ਰੈਗੂਲਰ vlog ਪਾਓ, ਰੈਗੂਲਰ ਪਾਓ, ਤੇ ਹੁਣ ਆਪਾਂ ਨੇ ਰੈਗੂਲਰ ਕਰ ਹੀ ਦੇਣਾ ਹੈ।
ਆਹੋ, ਰੈਗੂਲਰ। ਹੂੰ, ਰੈਗੂਲਰ ਕਰ ਹੀ ਦੇਣਾ ਹੁਣ, ਮੂੰਹ ਸੁੱਜ ਗਿਆ ਵਾ ਤੇ ਹੁਣ ਰੈਗੂਲਰ ਕਰ ਦੇਣਾ।
ਮੂੰਹ ਸੁੱਜਿਆ ਨਹੀਂ ਆ, ਮੈਂ ਮੋਟੀ ਮੋਟੀ ਹੋ ਗਈ ਆ, ਮੂੰਹ ਮੋਟਾ ਮੋਟਾ।
ਹਾਂ, ਮੋਟਾ ਆ, ਮੋਟੀ ਹੋਈ। ਜਿਹੜੀਆਂ ਟੌਫੀਆਂ ਖਾਧੀਆਂ ਸੀ ਨਾ, ਇਹਨੂੰ ਕਹਿੰਦੇ ਜਿਹੜੇ ਛੋਟੇ ਜਵਾਕ ਹੁੰਦੇ ਆ
ਬਚਪਨ ਚ।
ਬਚਪਨ 'ਚ, ਜਿਹੜੀਆਂ ਟੌਫੀਆਂ ਖਾਧੀਆਂ ਨਾ ਬਚਪਨ 'ਚ, ਉਹ ਮੋਟੀਆਂ ਕਰਦੀਆਂ ਹੁਣ ਮੂੰਹ ਨੂੰ।
ਹਮ
ਹਾਂ
ਹਾਂ, ਮੈਂ ਆਪਣੇ ਮਾਂ ਦਾ ਖਾ ਕੇ ਮੋਟੀ ਮੋਟੀ ਹੋਈ ਆ, ਠੀਕ ਆ।
ਹਾਂ, ਚੰਗਾ ਮਾਂ ਪਿਓ ਦਾ ਖਾਧਾ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਸਿਉਂਕ ਲਾਈ ਆ ਤੇ ਇੱਥੇ ਦੰਦਾਂ ਨੂੰ ਵੀ ਸਿਉਂਕ ਲਾਈ।
ਓਕੇ, ਹੁਣ ਤੁਹਾਨੂੰ ਵੀ ਸਿਉਂਕ ਲੱਗਣ ਡਈ ਆ।
ਹਾਂ, ਹੁਣ ਮੇਰੇ ਪੈਸਿਆਂ ਨੂੰ ਸਿਉਂਕ ਲੱਗਣ ਦੀ ਹੈ। ਹੈਨਾ, ਚੰਗਾ ਕੰਮ ਕੀਤਾ ਇਹ ਤਕੜਾ ਤੁਸੀਂ।
ਏਦਾਂ ਨਾ ਕਹੋ, ਮੈਂ ਇਮੋਸ਼ਨਲ ਡਾਕਟਰ ਦੇ ਕੋਲ ਮੈਂ ਇਮੋਸ਼ਨਲ ਹੋ ਗਈ ਹਾਂ।
ਤੇ ਹੋਰ ਕੀ। ਹਾਂ
ਜਦੋਂ ਮੇਰਾ ਟ੍ਰੀਟਮੈਂਟ ਕਰਨ ਦੇ ਨਾ, ਮੂੰਹ ਦੇ ਵਿੱਚ ਮੇਰੇ ਇੰਪਲਾਂਟ ਕਰਨ ਦੇ ਸੀ ਜਦੋਂ, ਉਦੋਂ ਮੇਰੀਆਂ ਅੱਖਾਂ 'ਚੋਂ ਐ ਟ੍ਰਿਪ ਟ੍ਰਿਪ ਟਪ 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 ਹੰਝੂ ਵਗਣ ਲੱਗ ਗਏ ਸੀ।
ਹਾਂ, ਤੇ ਕੋਈ ਨਹੀਂ, ਸਵਾਦ ਬਥੇਰੇ ਲੈ ਟੌਫੀਆਂ ਦੇ, ਇੰਨੇ ਕੁ ਹੰਝੂਆਂ ਦਾ ਕੀ ਹੁੰਦਾ ਵਾ, ਸਵਾਦ ਬਥੇਰੇ ਲੈ।
ਉਹ ਵੀ ਆਂਦਾ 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 ਤੁਸੀਂ ਰੋ ਕਿਉਂ ਰਹੇ ਜੀ? ਇੰਨੇ ਪਿਆਰ ਨਾਲ ਨੂੰ ਤੁਸੀਂ ਰੋ ਕਿਉਂ ਰਹੇ ਜੀ?
ਤੁਸੀਂ ਕਹਿਣਾ ਮੈਂ ਬੜੀ ਦੁਖੀ, ਮੈਂ ਟੌਫੀਆਂ ਬੜੀਆਂ ਚੂਸੀਆਂ ਸੀ ਅੱਜ,
ਮੈਂ ਮੈਂ ਸਿਰ ਸਿਰ ਹੀ ਲਾਤਾ ਨੂੰ ਵੀ ਤੈਨੂੰ ਕੀ ਦੱਸਾਂ ਮੈਨੂੰ।
ਅੱਜ ਟੌਫੀਆਂ ਜ਼ਹਿਰ ਵਰਗੀਆਂ ਲੱਗਣ ਦੀਆਂ।
ਹਮ, ਇਸ ਕਰਕੇ ਨਹੀਂ, ਤੁਹਾਡਾ ਕਰਕੇ ਰੋਈ ਹਾਂ ਵੀ ਹਾਏ ਮੇਰੇ ਘਰ ਵਾਲੇ ਦੇ ਕਿੱਦਾਂ ਸੱਚੀ ਆਏ ਹਾਏ ਵੀ ਮੈਂ ਕਿੰਨੇ ਜਿਹੜੇ ਆ ਫਾਲਤੂ ਪੈਸੇ ਵੇਸਟ ਹੁੰਦੇ ਆ ਮੇਰੇ ਇਦਾਂ ਕਰਕੇ।
ਹੋਰ ਲੈ ਲੈ ਲੈ, ਆਪਰੇਸ਼ਨ ਤੁਸੀਂ ਕਰਾਉਂਦੇ ਜੇ ਘਰ ਵਾਲੇ ਨੂੰ ਕੀ ਹੋਣਾ ਵਾ, ਘਰ ਵਾਲਾ ਤਾਂ ਠੀਕ ਹੀ। ਅੱਛਾ, ਪੈਸਾ ਸੋਚ ਸੋਚ ਕੇ ਚੰਗਾ ਆ ਗਏ, ਟੈਨਸ਼ਨ ਲਈ ਹੁਣ।
ਹੂੰ ਦੁੱਖ ਲੱਗਣ ਡਿਆ ਸੀ। ਤੁਸੀਂ ਸੋਚਦੇ ਆ ਖਣੀ ਮੈਂ ਬੜੇ ਸ਼ੌਂਕ ਨੂੰ ਲਾਉਂਦੀ ਆ।
ਹਾਂ, ਨਹੀਂ ਉਹ ਤਾਂ ਪੀੜ ਹੁੰਦਾ ਹੀ, ਉਹ ਤੁਸੀਂ ਹੁਣ ਬਹਾਨਾ ਬਣਾ ਲਿਆ ਵਾ ਪੈਸਿਆਂ ਦਾ।
ਨਹੀਂ ਯਾਰ ਢਿੱਲੋਂ ਸਾਹਿਬ, ਇਦਾਂ ਤਾਂ ਨਾ ਕਹੋ, ਕਿਉਂਕਿ ਮੈਂ ਬੜੀ ਚੀਜ਼ ਚੀਜ਼ ਸੋਚਦੀ ਆ।
ਇਦਾਂ ਹੀ ਹੋਰ ਕਿੱਦਾਂ।
ਮੇਰੇ ਵਿਊਅਰਸ ਨੂੰ ਪਤਾ ਵਾ ਵੀ ਇਹ ਚੀਜ਼ਾਂ ਬਾਰੇ ਮੈਂ ਸੋਚਦੀ ਆ ਬਹੁਤ। ਤੁਸੀਂ ਦੱਸੋ, ਸੋਚਦੀ ਨਹੀਂ ਆ?
ਪਤਾ ਦੰਦਾਂ ਦਾ ਲੱਗਣਾ ਤਾਂ ਹੀ ਤਾਂ ਫਾਲਤੂ ਨਹੀਂ ਕਰਦੀ ਕਿਤੇ।
ਹਾਂ, ਵਾਕਿਆ ਜੇ ਸਾਢੇ ਪੰਝੱਤਰ ਸੂਟ ਸਵਾ ਸਕਦੀ ਹਾਂ, ਹਜ਼ਾਰ ਹਜ਼ਾਰ ਦੇ ਵੀ ਸਵਾਉਂਦੀ ਢਿੱਲੋਂ ਸਾਹਿਬ, ਹਜ਼ਾਰ ਹਜ਼ਾਰ ਦੇ ਵੀ ਸਵਾਉਂਦੀ ਤੇ ਪੰਝੱਤਰ ਸੂਟ ਸਵਾ ਸਕਦੀ ਹਾਂ।
ਹੈ। ਹਾਂ,
ਹੂੰ
ਪਝੱਤਰ ਇਹ ਇੱਕੋ ਇੱਕੋ ਹੀ ਲੱਗਾ ਵਾ, ਇਹ ਹੋਰ ਲੱਗਣੇ ਮੇਰੇ ਉੱਤੇ।
ਅਰੇ ਐਸਾ ਮਤ ਬੋਲੋ। ਕੋਈ ਨਹੀਂ, ਮੈਂ ਆਪਦੀ ਮਿਹਨਤ ਦੀ ਕਮਾਈ ਦੇ ਨਾਲ ਟ੍ਰੀਟਮੈਂਟ ਕਰਵਾਉਣਾ। ਮੈਂ ਪਹਿਲਾਂ ਵੀ ਆਖਿਆ ਢਿੱਲੋਂ ਸਾਹਿਬ ਨੂੰ, ਮਤਲਬ ਮੈਂ ਇਮੋਸ਼ਨਲ ਆ ਨਾ, ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ। ਮੈਂ ਕਿਹਾ ਢਿੱਲੋਂ ਸਾਹਿਬ, ਮੈਂ ਟ੍ਰੀਟਮੈਂਟ ਨਹੀਂ ਕਰਵਾਉਣਾ ਅਜੇ, ਜਦੋਂ ਮਤਲਬ ਮੇਰੇ ਹੱਥ ਦੇ ਵਿੱਚ ਖੁਦ ਮੈਂ ਆਪਣੇ ਕਮਾਉਂਗੀ ਨਾ, ਫੇਰ ਮੈਂ ਆਪਣਾ ਟ੍ਰੀਟਮੈਂਟ ਕਰਵਾਉਣਾ ਹੈ। ਤੇ ਇਹ ਪਰ ਇਹਨਾਂ ਢਿੱਲੋਂ ਸਾਹਿਬ ਮੈਨੂੰ ਕਹਿੰਦੇ ਨਹੀਂ, ਆਪਣੇ ਪੈਸੇ ਕਿਤੇ ਵੰਡੇ ਆ, ਆਪਾਂ ਟ੍ਰੀਟਮੈਂਟ ਸ਼ੁਰੂ ਕਰਵਾਉਣਾ ਹੈ। ਤੇ ਚਲੋ ਕਰਵਾ ਲਿਆ ਏ, ਹੋ ਵੀ ਗਿਆ ਏ। ਤੇ ਇਸ ਕਰਕੇ ਜਿਹੜਾ ਢਿੱਲੋਂ ਸਾਹਿਬ ਦਾ ਕਰਕੇ ਹੀ ਜਿਹੜਾ ਮੇਰੇ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ ਕਿ ਕਿੰਨਾ ਚੰਗਾ ਘਰ ਵਾਲਾ ਮਿਲਿਆ ਮੈਨੂੰ।
ਤਾਰੀਫ ਕੀਤੀ ਤੁਹਾਡੀ, ਸੁਣ ਲਓ। ਕਿੰਨਾ ਚੰਗਾ ਘਰ ਵਾਲਾ ਮਿਲਿਆ ਮੈਨੂੰ, ਮੈਂ ਕਹਿੰਦੇ ਹੂੰ ਨਾ ਚੰਗਾ ਮਿਲਦਾ ਤੇ ਫਿਰ ਨਹੀਂ, ਫਿਰ ਮੈਂ ਫਿਰ ਨਹੀਂ ਫਿਰ ਨਹੀਂ ਵੀ ਫਿਰ ਵੀ ਕਈਆਂ ਨੇ ਨਾ ਕਰ ਦੇਣੀ ਵੀ ਨਹੀਂ ਇੰਨਾ ਖਰਚਾ ਨਹੀਂ ਕਰਨਾ।
ਜੇ ਨਾ ਚੰਗਾ ਮਿਲਦਾ ਤੇ ਫਿਰ? ਜੇ ਨਾ ਚੰਗਾ ਮਿਲਦਾ ਤੇ ਦੰਦ ਨਾ ਲਵਾਉਂਦਾ, ਦੱਸ। ਜਿਹੜਾ ਦੰਦ ਲਵਾਊ ਉਹ ਵੀ ਚੰਗਾ ਹੋਊ।
ਕਈ ਨੂੰ ਸਭ ਕਰ ਦਿੰਦੇ ਆ ਕਿ ਨਹੀਂ ਇੰਨਾ ਖਰਚਾ ਨਹੀਂ ਕਰਨਾ।
ਹੂੰ।
ਜੇ ਤੁਸੀਂ ਵੀ ਇਦਾਂ ਕਰ ਦਿੰਦੇ ਤੇ ਫਿਰ ਉਹ ਹੋ ਜਾਂਦਾ, ਫਿਰ ਜਿਹੜੇ ਉਹ ਨਹੀਂ ਹੁੰਦੇ ਬੀਬੀਆਂ ਵਾਲੇ, ਹੂੰ, ਉਹ ਰੱਖ ਲੈਣੇ ਸੀ।
ਨਕਲੀ। ਹਾਂ।
ਠੀਕ, ਇਹ ਮੈਂ ਕਰਵਾਇਆ ਹੈਗਾ ਇੰਪਲਾਂਟ। ਜਦੋਂ ਪੂਰੀ ਤਰ੍ਹਾਂ ਠੀਕ ਹੋ ਜੂੰਗੀ ਨਾ, ਫਿਰ ਮੈਂ ਦੱਸੂੰਗੀ ਵੀ ਇਹ ਸਾਰਾ ਟ੍ਰੀਟਮੈਂਟ ਆਪਾਂ ਨੇ ਕਿਉਂ ਕਰਵਾਇਆ ਏ ਤੇ ਇੰਨਾ ਜ਼ਰੂਰੀ ਕਿਉਂ ਸੀ, ਇੰਨਾ ਜਿਹੜਾ ਇਹ ਕੋਸਟਲੀ ਟ੍ਰੀਟਮੈਂਟ ਕਰਵਾਉਣ ਦਾ ਕਾਰਨ ਕੀ ਸੀ ਤੇ ਜਿਹੜੇ ਮਤਲਬ ਕਿਵੇਂ ਕਰਵਾਉਣਾ ਚਾਹੀਦਾ ਏ, ਕੀ ਆ, ਕਿੱਦਾਂ ਨਹੀਂ, ਸਾਰਾ ਜਿਹੜਾ ਹੈ ਆਪਾਂ ਤੁਹਾਡੇ ਨਾਲ ਰਿਵਿਊ ਸ਼ੇਅਰ ਕਰਾਂਗੇ। ਨਵੀਆਂ ਨਵੀਆਂ ਟੈਕਨੋਲੋਜੀਸ ਆ ਗਈਆਂ ਨੇ ਤੇ ਜੇਕਰ ਇਹ ਪਹਿਲਾਂ ਟੈਕਨੋਲੋਜੀ ਆਈ ਹੁੰਦੀ, ਮੈਂ ਪਹਿਲਾਂ ਇਹੀ ਟ੍ਰੀਟਮੈਂਟ ਕਰਵਾ ਲੈਣਾ ਸੀ ਕਿ ਲੇਟ ਟ੍ਰੀਟਮੈਂਟ ਦਾ ਕਰਕੇ ਮੈਨੂੰ ਜਿਹੜੀ ਉਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਮੈਂ ਸਾਰਾ ਸ਼ੇਅਰ ਕਰੂੰਗੀ ਕਿ ਇਸ ਤਰ੍ਹਾਂ ਕਿਉਂ ਹੋਇਆ ਇਹ ਸਾਰਾ। ਤੇ ਥੋੜ੍ਹੇ ਦਿਨ ਰੁਕ ਜਾਓ। ਫਿਰ ਐਤਕਾਂ ਦੀ ਸੋਚਿਆ ਸੀ ਘੁੰਮਣ ਫਿਰਨ ਜਾਣਾ ਏ, ਉਹ ਵੀ ਫਲਿੱਪ ਫਲੋਪ।
ਹੈਂ?
ਇਹ ਸੋਚਿਆ ਸੀ ਘੁੰਮਣ ਫਿਰਨ ਜਾਵਾਂਗੇ ਤੇ ਆਪਾਂ ਪਿਛਲੀ ਵਾਰ ਵੀ ਡਾਕਟਰਾਂ ਦੇ ਹੀ ਘੁੰਮੇ ਹਾਂ।
ਘੁੰਮ ਲਿਆ ਪਿਛਲੀ ਵੀ ਗਏ ਆ।
ਐਤਕਾਂ ਦੀ ਫੇਰ ਮੈਨੂੰ ਲੱਗਦਾ ਇਹੀ ਡਾਕਟਰਾਂ ਦੇ ਹੀ ਚੱਕਰ ਕੱਢਣੇ।
ਪਿਛਲੀ ਵਾਰੀ ਆਪਾਂ ਮੈਂ ਵੀ ਕੱਟੇ।
ਅੱਧੀ ਛੁੱਟੀ ਨਿਕਲ ਗਈ ਢਿੱਲੋਂ ਸਾਹਿਬ ਦੀ। ਹੈਂ,
ਪਿਛਲੀ ਵਾਰੀ ਮੈਂ ਵੀ ਕੱਟੇ ਹਸਪਤਾਲਾਂ ਦੇ ਚੱਕਰ ਤੇ ਤੁਸੀਂ ਵੀ ਕੱਟੇ।
ਮੈਂ ਵੀ ਕੱਟੇ।
ਐਤਕੀ ਫੇਰ ਉਹ ਹਾਲ ਆ।
ਆਹੋ,
ਹੁਣ ਇੱਕ ਦੋ ਸੀਜ਼ਨ ਇਹੋ ਹਾਲ ਰਹਿਣਾ ਤੁਹਾਨੂੰ, ਜਦੋਂ ਫੇਰ ਆਇਆ ਫਿਰ ਦੂਜੀ ਜਾਂ ਹੌਲੀ ਹੌਲੀ ਕਰਕੇ ਕਰੇ ਕਰ।
ਅਗਲੇ ਅਗਲੇ ਸੀਜ਼ਨ ਫੇਰ ਇਹੀ ਹੋਣਾ ਏ, ਪਰ ਉਦੋਂ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਨਾ ਆਉਣੀ ਅਗਲੀ ਵਾਰ।
ਹੂੰ।
ਅਗਲੀ ਵਾਰ ਤੇ ਬਸ ਇੱਕ ਇੰਪਲਾਂਟ ਹੋਣਾ, ਐਤਕਾਂ ਦੀ ਤੇ ਦੋ ਹੋਏ। ਅੱਜ ਮੂੰਹ ਦੀ ਸੋਜ ਘੱਟ ਆ, ਕੱਲ੍ਹ ਤੇ ਮੂੰਹ ਹੋਇਆ ਪਿਆ ਸੀ ਜਿੱਦਾਂ ਰਸਗੁੱਲਾ ਪਾਇਆ ਹੁੰਦਾ ਮੂੰਹ 'ਚ।
ਮਾਂ
ਸਤਿ ਸ਼੍ਰੀ ਅਕਾਲ।
ਤੇ ਸਿੱਧੇ
ਜਾਗਦੀ ਸੀ।
ਤੁਮੇ ਬੈਠੇ
ਹੂੰ, ਲੰਮੇ ਪੈਂਦੀ ਸੀ। ਪੈ ਜਾ ਲੰਮੇ।
ਨਾ।
ਹੂੰ, ਕਿਉਂ?
ਤੇ ਸਾਰੀ ਪੈਣਾ, ਸਾਰੀ ਪੈਣਾ ਤੇ ਤੇ ਸਾਰੀ ਪੈਣਾ।
ਹੂੰ ਹੂੰ ਨਹੀਂ ਪੈਂਦੀ। ਠੀਕ, ਤੁਸੀਂ ਮੂੰਹ ਬਟਕੀ ਲਾ ਲਓ,
ਤੇ ਮੈਨੂੰ ਨਾ ਆਉਂਦਾ ਨਹੀਂ।
ਸੈਂਡਲ ਲਾ ਲਓ।
ਤੇ ਕੀ ਖਾਦਾ?
ਮੈਂ ਦਹੀਂ ਖਾਧਾ।
ਮੈਂ ਤੇ ਕੁਛ ਨਹੀਂ ਖਾਧਾ, ਮੈਂ ਤਾਂ ਰੋਟੀ ਨਹੀਂ ਖਾਧਾ।
ਕਿਉਂ?
ਅੱਜ ਰਵੀ ਦੀ ਛੁੱਟੀ
ਹੂੰ, ਰੋਟੀ ਦੀ ਛੁੱਟੀ ਨਹੀਂ ਹੁੰਦੀ। ਤੁਸੀਂ ਸੈਂ ਤੁਸੀਂ ਸੈਂਡਲ ਲਾ ਲਓ ਪਹਿਲਾਂ।
ਹੁੰਦੀ ਆ।
ਨਹੀਂ।
ਹੂੰ
ਕੀ ਹੋਇਆ? ਪੱਖਾ ਕਾਹਤੋਂ
ਸੈਂਡਲ।
ਇਹ ਤੇ ਜਾਂਦੇ ਆ।
ਬੰਦ ਕੀਤਾ?
ਹੂੰ
ਮੈਨੂੰ ਪੋਹਾ ਬਣਾ ਦਿਓ ਯਾਰ, ਮੈਂ ਦੋ ਦਿਨ ਹੋ ਗਏ ਚੰਗੀ ਤਰ੍ਹਾਂ ਪੋਹਾ ਨਹੀਂ ਖਾਧਾ।
ਮਾਂ, ਇਹ ਤੇ ਇਹ ਤੇ ਇਹ ਤੇ ਤੇਲ ਅਜੰਦਾ।
ਹੂੰ। ਅੜ ਜਾਂਦੇ ਆ, ਨਿਕਲ ਗਏ ਆ।
ਨਿਕਲ ਗਿਆ
ਫੇਰ ਹੂੰ ਖਰਾਬ ਹੀ ਦਿੱਤਾ ਸੈਂਡਲ ਉਹਨੇ।
ਚੰਗੀ ਲਿਆਉਣੀ ਆ।
ਹੂੰ ਤੁਹਾਨੂੰ ਮੰਮਾ ਪਾਪਾ ਇਹ ਨਿਊ ਸੈਂਡਲ ਲਿਆ ਦੇਣਗੇ, ਚੰਗਾ?
ਹਾਂ।
ਨਿਊ ਸੈਂਡਲ ਲਿਆ ਕੇ ਦੇਵਾਂਗੇ ਤੁਹਾਨੂੰ। ਇਹ ਨਹੀਂ ਚੰਗੇ ਨਹੀਂ, ਭਾਈ ਨੇ ਚੰਗੇ ਨਹੀਂ ਦਿੱਤੇ।
ਹਾਂਜੀ।
ਐਕਸਚੇਂਜ ਕਰਨ ਦੇ ਵਿੱਚ ਨਾ ਚੀਜ਼ ਮਾੜੀ ਪੈ ਜਾਂਦੀ ਆ। ਹਮ। ਲਿਓ, ਮੈਂ ਤੁਹਾਡੇ ਪੁੱਤ ਦੀ ਪਟਕੀ ਲਾ ਦਾਂ।
ਆ ਗਿਆ।
ਹੂੰ।
ਆ ਗਿਆ, ਆ ਗਿਆ।
ਇਹ ਪਾਪਾ ਜੀ ਦਹੀਂ ਜਮਾਉਣ ਵਾਸਤੇ ਲੈ ਕੇ ਆਏ ਸੀ।
ਵਿਖਾਓ ਨਾ ਦਹੀਂ ਵਾਸਤੇ।
ਹੂੰ ਪਹਿਲਾਂ ਪਟਕੀ ਲਾ ਲਈਏ। ਹੂੰ।
ਵਿਖਾਓ ਕੁਛ, ਵਿਖਾਓ।
ਵਿਖਾਉਣੀ ਆ।
ਤੇ ਖੋਲੇ ਹੀ।
ਇਹ ਖੋਲਿਆ ਸੀ, ਦਿਖਾਓ।
ਡੱਬਾ ਤੋੜਨਾ ਤੇ ਹੋਏ ਇਹਨੂੰ, ਅਜੇ ਕੀ ਪਤਾ ਵਾਪਸ ਨਾ ਕਰਨਾ ਪਵੇ।
ਹੂੰ ਹੂੰ।
ਅੱਜ ਥਾਲੀ ਲੈਂਦਾ।
ਥਾਲੀ ਨਹੀਂ ਆ।
ਜਾਂ ਫਿਰ
ਕਿਆ ਹੈ ਫਿਰ?
ਓਹੋ। ਕੁਛ।
ਉਹਦੇ ਵਿੱਚ ਪਾਪਾ ਜੀ ਨੇ ਦਹੀਂ ਜਮਾਇਆ ਕਰਨਾ ਹੈ। ਜਦੋਂ ਜ਼ਿਆਦਾ ਠੰਡ ਹੁੰਦੀ ਹੈ ਨਾ ਸਿਆਲ ਦੇ ਵਿੱਚ, ਆਪਾਂ ਦਹੀਂ ਨਹੀਂ ਜੰਮਦਾ, ਉਹਦੇ ਵਾਸਤੇ ਆ। ਸਿਆਲ ਦੇ ਵਿੱਚ ਆਪਾਂ ਇਹਦੇ ਵਿੱਚ ਦਹੀਂ ਜਮਾ ਸਕਦੇ ਹਾਂ। ਬਾਕੀ ਨੌਲੇਜ ਚਲੋ ਸਾਹ ਦੇ ਦੇਣਗੇ, ਕਿਉਂਕਿ ਮੈਂ ਜ਼ਿਆਦਾ ਨਹੀਂ ਬੋਲ ਸਕਦੀ।
ਮਮਾ। ਓਕੇ, ਬੋਂਦੇ।
ਹੂੰ ਮੈਂ ਜ਼ਿਆਦਾ ਬੋਲਣ ਦੀ ਅੱਜ।
ਤੁਹਾਡੀ ਦਾਦਾ ਗਿਆ।
ਹਾਂ, ਦੰਦ ਠੀਕ ਹੋ ਗਿਆ।
ਆਇਆ।
ਹਾਂ, ਠੀਕ ਹੋ ਗਿਆ ਇਹ ਵਾਲਾ।
ਇਹ ਇਹਨੂੰ ਵੀ ਅੱਜ ਜ਼ਿਆਦਾ ਬੋਲਣ ਲੱਗ ਪਈ।
ਹੁਰੇ ਹੁਰੇ।
ਹੁਰੇ ਹੁਰੇ ਆ।
ਹਾਂਜੀ, ਪੂਰਾ ਨਹੀਂ ਠੀਕ ਆ ਉਹ ਤੇ।
ਹੁਰੇ ਹੁਰੇ।
ਹਾਏ, ਕਿੰਨਾ ਚਾਅ ਚੜਿਆ ਉਹਨੂੰ।
ਖੁਸ਼ ਹੋ ਗਿਆ ਵੀ ਉਹ ਬੋਲਣ ਲੱਗ ਪਈ।
ਮੇਰੀ ਮੰਮਾ ਠੀਕ ਹੋ ਗਈ ਆ, ਮੈਂ ਠੀਕ ਹੋ ਗਈ ਆ, ਥੋੜੀ ਥੋੜੀ ਠੀਕ ਹੋ ਗਈ ਹੈਰੀ, ਮੈਂ ਥੋੜੀ ਥੋੜੀ ਠੀਕ ਹੋ ਗਈ ਆ।
ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਥੇ ਮੈਂ ਜਿਹੜਾ ਵੋਇਸ ਓਵਰ ਕਰ ਰਹੀ ਹਾਂ ਦੋ ਤਿੰਨ ਦਿਨ ਬਾਅਦ, ਇਹ ਵੀਡੀਓ ਮੇਰੀ ਦੋ ਤਿੰਨ ਦਿਨ ਪਹਿਲਾਂ ਦੀ ਹੈ, ਪਰ ਮੈਂ ਸ਼ੇਅਰ ਅੱਜ ਕਰਨ ਲੱਗੀ ਹਾਂ ਤੇ ਇੱਕ ਬੋਲਿਆ ਨਹੀਂ ਜਾ ਰਿਹਾ, ਇਸ ਕਰਕੇ ਮੈਂ ਵੋਇਸ ਓਵਰ ਕਰ ਲੈਂਦੀ ਹਾਂ। ਢਿੱਲੋਂ ਸਾਹਿਬ ਦੇ ਲਈ ਮੈਂ ਬਣਾਉਣ ਲੱਗੀ ਸੀ ਪੋਹਾ। ਦੋ ਦਿਨ ਤੋਂ ਖੁਦ ਹੀ ਪੋਹਾ ਬਣਾ ਕੇ ਖਾ ਰਿਹਾ, ਕਹਿੰਦੇ ਬੜਾ ਟੇਸਟੀ ਨਹੀਂ ਬਣਦਾ, ਬੜਾ ਟੇਸਟੀ ਨਹੀਂ, ਮਤਲਬ ਟੇਸਟੀ ਨਹੀਂ ਬਣਦਾ, ਤੇ ਇਸ ਕਰਕੇ ਤੁਸੀਂ ਪੋਹਾ ਬਣਾ ਦਿਓ। ਪੋਹਾ ਜਿਹੜਾ ਸਿਰਫ ਦੋ ਮਿੰਟਾਂ 'ਚ ਬਣ ਜਾਂਦਾ, ਜਿਵੇਂ ਰੋਟੀਆਂ ਪਕਾਉਣ 'ਤੇ ਤਾਂ ਕਾਫੀ ਟਾਈਮ ਲੱਗ ਜਾਂਦਾ ਏ, ਤੇ ਇਹ ਥੋੜ੍ਹੇ ਕੁ ਟਾਈਮ ਦੇ ਵਿੱਚ ਜਿਹੜਾ ਇਹ ਪੋਹਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਚਲੋ ਆਪਾਂ ਪੋਹਾ ਬਣਾਉਣਾ ਸ਼ੁਰੂ ਕਰਦੇ। ਨਾਲੇ ਮੈਂ ਕਿ ਤੁਹਾਡੇ ਨਾਲ ਵੀ ਦੋ ਮਿੰਟ ਪੋਹੇ ਦੀ ਜਿਹੜੀ ਆ, ਜਿਵੇਂ ਮੈਗੀ ਬਣਦੀ ਨਾ ਦੋ ਮਿੰਟ 'ਚ, ਇੱਦਾਂ ਪੋਹਾ ਦੋ ਮਿੰਟ 'ਚ ਬਣ ਜਾਂਦਾ ਹੈ। ਅਤੇ ਉਹ ਆਪਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਪੋਹੇ ਨੂੰ ਧੋ ਲੈਣਾ ਹੈ ਪਾਣੀ ਦੇ ਵਿੱਚ, ਸਾਰਾ ਪਾਣੀ ਕੱਢ ਲੈਣਾ ਹੈ, ਹਲਕਾ ਹਲਕਾ ਜਿਹੜਾ ਪਾਣੀ ਰਹਿਣ ਦੇਣਾ ਵਿੱਚ। ਫਿਰ ਤੇਲ ਗਰਮ ਕਰਨਾ ਹੈ, ਉਹਦੇ ਵਿੱਚ ਹਲਕਾ ਜਿਹਾ ਜੀਰਾ ਪਾਓ ਅਤੇ ਉਹਦੇ ਵਿੱਚ ਕੱਟਿਆ ਹੋਇਆ ਪਿਆਜ਼ ਪਾ ਕੇ ਉਹਨੂੰ ਥੋੜ੍ਹਾ ਟਾਈਮ ਵਾਸਤੇ ਭੁੰਨਣਾ ਹੈ। ਭੁੰਨ ਕੇ ਨਾਲ ਹੀ ਉਹਦੇ ਵਿੱਚ ਹਲਦੀ ਅਤੇ ਨਮਕ ਪਾ ਦੇਣਾ ਹੈ ਟੇਸਟ ਦੇ ਅਕੋਰਡਿੰਗ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਅਤੇ ਥੋੜ੍ਹੀ ਜਿਹੀ ਮਿਰਚ ਪਾਉਣੀ, ਮੈਂ ਮਿਰਚ ਇੱਥੇ ਸਕਿੱਪ ਕਰ ਰਹੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਅਤੇ ਆਪਾਂ ਦੋ ਮਿੰਟਾਂ 'ਚ ਪੋਹਾ ਤਿਆਰ ਕਰ ਸਕਦੇ ਹਾਂ। ਅਤੇ ਦੇਖੋ, ਜਿੰਨੇ ਟਾਈਮ ਦੇ ਵਿੱਚ ਮੈਂ ਗੱਲਾਂ ਕਰ ਰਹੀ ਨਾ, ਇੰਨੇ ਟਾਈਮ ਦੇ ਵਿੱਚ ਪੋਹਾ ਬਣ ਕੇ ਤਿਆਰ ਹੀ। ਮੈਨੂੰ ਬੜਾ ਈਜ਼ੀ ਜਿਹਾ ਲੱਗਦਾ। ਬਾਕੀ ਆਲੂ ਉਲੂ ਵਗੈਰਾ ਕੱਟ ਕੇ ਪਾ ਸਕਦੇ ਹਾਂ, ਮਟਰ ਪਾ ਸਕਦੇ ਹਾਂ ਜੇਕਰ ਤੁਹਾਡੀ ਚੋਇਸ ਹੋਵੇ, ਗਾਜਰਾਂ, ਕਿੰਨਾ ਕੁਝ ਵੀ ਸਬਜ਼ੀਆਂ ਕੱਟ ਕੇ ਪਕਾ ਕੱਟ ਕੇ ਪਾ ਸਕਦੇ। ਪਹਿਲਾਂ ਸਬਜ਼ੀਆਂ ਪਕਾ ਲਓ, ਜਦੋਂ ਸਬਜ਼ੀਆਂ ਪੱਕ ਜਾਂਦੀਆਂ ਫਿਰ ਆਪਾਂ ਵਿੱਚ ਉਹਦੇ ਪੋਹਾ ਪਾ ਸਕਦੇ ਹਾਂ। ਪਰ ਹੁਣ ਢਿੱਲੋਂ ਸਾਹਿਬ ਨੂੰ ਪਤਾ ਕਿ ਸੰਦੀਪ ਠੀਕ ਨਹੀਂ ਆ, ਇਸ ਲਈ ਉਹ ਕਹਿੰਦੇ ਮੈਨੂੰ ਸਿੰਪਲ ਜਿਹਾ ਪੋਹਾ ਬਣਾ ਕੇ ਲਿਆ ਦਿਓ। ਅਤੇ ਅੱਜ ਮੈਂ ਜਿਹੜਾ ਇਹ ਸਿੰਪਲ ਜਿਹਾ ਪੋਹਾ ਬਣਾ ਕੇ ਉਹਨਾਂ ਨੂੰ ਦੇਣ ਲੱਗੀ ਹਾਂ। ਇਹ ਵਾਲੇ vlog ਜਿਹੜਾ ਹੈ ਉਹ ਪਹਿਲੇ vlog ਨਾਲੋਂ ਬਾਅਦ ਦਾ ਹੈ, ਪਰ ਮੈਂ ਸ਼ੇਅਰ ਤੁਹਾਡੇ ਨਾਲ ਅੱਜ ਕਰ ਰਹੀ ਹਾਂ, ਮਤਲਬ ਲਾਸਟ 'ਤੇ ਕਰ ਰਹੀ ਹਾਂ। ਅਤੇ ਲਓ ਜੀ, ਆਪਣਾ ਪੋਹਾ ਬਣ ਕੇ ਤਿਆਰ ਵੀ ਹੋ ਗਿਆ ਹੈ ਫਟਾਫਟ। ਹੂੰ ਪੋਹਾ। ਹੂੰ ਹੂੰ। ਅੱਜ ਦੇ vlog ਦਾ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ।